ਕਿੰਨਰਾਂ ਨੇ ਕਰਤਾ ਨਵਾਂ ਹੀ ਕਾਂਡ, ਪੈਟਰੋਲ ਪੰਪ ਤੋਂ ਬਿਨਾਂ ਪੈਸੇ ਦਿੱਤੇ ਹੀ ਤੇਲ ਪਵਾ ਕੇ ਹੋਏ ਰਫੂ ਚੱਕਰ। ਮਾਮਲਾ ਗੁਰਦਾਸਪੁਰ ਦੇ ਨਜ਼ਦੀਕ ਪਿੰਡ ਚਾਵਾ ਦਾ ਹੈ, ਜਿੱਥੇ ਪੈਟਰੋਲ ਪੰਪ ਤੋਂ ਕਿੰਨਰ ਆਪਣੀ ਸਾਥੀਆਂ ਸਮੇਤ ਕਾਰ ਵਿੱਚ ਤੇਲ ਪਵਾ ਕੇ ਬਿਨਾਂ ਪੈਸੇ ਹੀ ਦਿੱਤਿਆਂ ਉੱਥੋਂ ਰਫੂ ਚੱਕਰ ਹੋ ਗਏ। ਪੈਟਰੋਲ ਪੰਪ ਦੇ ਮਾਲਕ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਹੈ ਅਤੇ ਉਹਨਾਂ ਵੱਲੋਂ ਸ਼ਿਕਾਇਤ ਵੀ ਦਰਜ ਕਰਾਈ ਗਈ ਹੈ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਪੈਟਰੋਲ ਪੰਪ ਦੇ ਮਾਲਕ ਨੇ ਕਿ ਕਿਸ ਤਰ੍ਹਾਂ ਕਿੰਨਰ ਬਿਨਾਂ ਪੈਸੇ ਦਿੱਤਿਆਂ ਕਾਰ ਵਿੱਚ ਪੈਟਰੋਲ ਪਾ ਕੇ ਉੱਥੋਂ ਰਫੂ ਚੱਕਰ ਹੋਏ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਸਾਗਰ ਸਿੰਘ ਹੈ, ਬਾਬਾ ਭਗਤ ਸਿੰਘ ਪੁਲਿਸ ਸਟੇਸ਼ਨ ਦਾ ਓਨਰ ਹਾਂ। ਅੱਜ ਸ਼ਾਮ ਨੂੰ 5:30 ਵਜੇ ਗੱਡੀ ਆਈ ਸੀਗੀ ਇਟਿਓਸ ਟੋਇਟਾ, ਜੋ ਕਿ ਇੱਥੋਂ ਤੇਲ ਪਵਾ ਕੇ ਰਫੂ ਚੱਕਰ ਹੋ ਗਏ ਨੇ। ਲੜਕੇ ਨੇ ਤੇਲ ਪਵਾਇਆ ਤੇ ਜਦੋਂ ਪੇਮੈਂਟ ਲਈ ਕਿਹਾ, ਉਹਨਾਂ ਨੇ ਕਿਹਾ ਕਿ ਪੇਮੈਂਟ ਕਰਦੇ ਹਾਂ, ਤਾਂ 2 ਮਿੰਟ ਖਲੋਤਾ ਤੇ ਵੇਖਦੇ ਵੇਖਦੇ ਉਹ ਗੱਡੀ ਭਜਾ ਕੇ ਇੱਥੋਂ ਲੈ ਗਏ। ਇਸ ਦੀ ਸ਼ਿਕਾਇਤ ਆਪਾਂ ਸੰਬੰਧਿਤ ਥਾਣੇ ਨਾਲ ਕਰ ਦਿੱਤੀ ਗਈ ਹੈ ਤੇ ਆਸ਼ਾ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਹੱਲ ਕਰ ਦਿੱਤਾ ਜਾਊਗਾ।
ਤੇ ਕਿ ਉਹ ਹੁਲੀਆ ਕਿਵੇਂ ਦਾ ਸੀ ਬੰਦਿਆਂ ਦਾ?
ਉਹ ਬੰਦਾ ਇੱਕ ਕਿੰਨਰ ਸੀਗਾ ਜੀ, ਨਾਲ ਇੱਕ ਡਰਾਈਵਰ ਸੀਗਾ ਜੋ ਕਟਿੰਗ ਦੇ ਵਿੱਚ ਸੀਗਾ। ਗੱਡੀ ਨੰਬਰ ਹੈਗਾ ਸੀਗਾ HR 26 BX 1478।
ਠੀਕ ਹੈ ਜੀ, ਬਿਲਕੁਲ। ਪੁਲਿਸ, ਸੰਬੰਧਿਤ ਪੁਲਿਸ ਨੇ ਵਿਸ਼ਵਾਸ ਦਵਾਇਆ ਕੋਈ ਤੁਹਾਨੂੰ ਇਹਨਾਂ ਤੋਂ?
ਹਾਂਜੀ, ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਛੇਤੀ ਤੋਂ ਛੇਤੀ ਕਾਰਵਾਈ ਕਰਕੇ ਇਹਦਾ ਬੰਦਿਆਂ ਦਾ ਛੇਤੀ ਤੋਂ ਛੇਤੀ, ਕੀ ਕਹਿੰਦੇ ਆ ਆਪਣਾ, ਟਰੇਸ ਕੀਤਾ ਜਾਏ।
ਟਰੇਸ ਕੀਤਾ ਜਾਊਗਾ।